Punjab ਇੱਕ ਭਾਈਚਾਰੇ ਦਾ ਨਾਂ ਹੈ। Punjab ਦੇ ਵਿੱਚ ਔਰਤ ਦਾ ਸਤਿਕਾਰ, ਔਰਤ ਦੀ ਕਦਰ, ਔਰਤ ਦੀ ਰਿਸਪੈਕਟ ਜਿਹੜੀ ਆਮ ਤੌਰ 'ਤੇ ਜਾਣੀ ਜਾਂਦੀ ਆ। ਕਿਸੇ ਦੀ ਬੇਗਾਨੇ ਦੀ ਧੀ ਨੂੰ ਆਪਣੀ ਧੀ ਦੇ ਤੌਰ 'ਤੇ ਸਤਿਕਾਰ ਕੀਤਾ ਜਾਂਦਾ, ਵੱਡੇ ਸਿਰ ਵੀ ਪਲੋਸਦੇ ਆ। ਪਰ ਕੱਲ੍ਹ ਇੱਕ ਬਠਿੰਡੇ ਦੇ ਅੰਦਰ ਇੱਕ ਸਮਾਗਮ ਹੋਇਆ, ਜਿਹੜਾ ਕਿ ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਜਿਹੜਾ ਬਠਿੰਡਾ ਦੀ ਏਮਜ਼ ਦਾ ਉਦਘਾਟਨ ਸੀਗਾ। ਬੜਾ ਚੰਗਾ ਲੱਗਾ ਕਿ ਉਹਨਾਂ ਨੇ ਸੰਗਰੂਰ ਵਿੱਚ ਵੀ ਔਰ ਫਿਰੋਜ਼ਪੁਰ ਵਿੱਚ ਵੀ ਕਈ ਸੌ ਕਰੋੜ ਦੇ ਜਿਹੜੇ ਹੋਰ ਐਲਾਨ ਕੀਤੇ, Punjab ਦੇ ਲਈ ਕੀਤੇ, ਉਹ ਚੰਗੀ ਗੱਲ ਹੋਈ। ਅਤੇ ਉਸ ਮੌਕੇ ਦੇ ਉੱਤੇ ਇਹ ਜਿਹੜਾ ਵੱਡਾ ਫੰਕਸ਼ਨ ਸੀ, ਉਹਦੇ 'ਚ ਸਾਰੇ ਲੋਕ ਪਹੁੰਚੇ ਸੀ ਅਤੇ ਵਿਸ਼ੇਸ਼ ਕਰਕੇ ਕਿਉਂਕਿ ਮੈਂਬਰ ਪਾਰਲੀਮੈਂਟ ਨੇ ਬੀਬਾ ਹਰਸਿਮਰਤ ਕੌਰ ਬਾਦਲ ਵੀ ਪਹੁੰਚੇ। ਉੱਥੋਂ ਦੀ ਇੱਕ ਤਸਵੀਰ ਜਿਹੜੀ ਆ, ਉਹ ਆਮ ਆਵਾਮ ਨੂੰ ਅੱਜ ਚੰਗੀ ਨਹੀਂ ਲੱਗ ਰਹੀ, ਉਸ ਦਾ ਵਿਰੋਧ ਵੀ ਹੋ ਰਿਹਾ। ਮੈਂ ਕੋਈ ਪਾਰਟੀ ਦੇ ਪੱਧਰ 'ਤੇ ਇਸ ਗੱਲ ਦਾ ਸ਼ਾਇਦ ਵਿਰੋਧ ਨਾ ਕਰਾਂ, ਮੈਂ ਇੱਕ ਭਾਈਚਾਰਕ ਤੌਰ 'ਤੇ ਇੱਕ ਔਰਤ ਜਿਹੜੀ ਕਿ ਬੇਬਾਕ ਬੋਲਦੀ ਆ, ਇਸ Punjab ਲਈ ਬੋਲਦੀ ਆ, ਭਾਈਚਾਰੇ ਲਈ ਬੋਲਦੀ ਆ ਅਤੇ Punjab ਲਈ ਵੱਡਾ ਮਾਣ ਵੀ ਹੈ ਕਿ ਇਸ ਪਾਰਲੀਮੈਂਟ ਦੇ ਜਿਹੜਾ ਦੌਰ 5 ਸਾਲ ਦਾ ਲੰਘ ਰਿਹਾ, ਇਸ ਦੇ ਵਿੱਚ ਉਹਨੂੰ ਬੈਸਟ ਪਾਰਲੀਮੈਂਟੇਰੀਅਨ ਵੂਮਨ ਦੇ ਤੌਰ 'ਤੇ ਸ਼ਾਇਦ ਉਹਨੂੰ ਅਵਾਰਡ ਦਿੱਤਾ ਗਿਆ ਅਤੇ ਪਿਛਲੇ ਦਿਨਾਂ 'ਚ ਸਪੀਕਰ ਸਾਹਿਬ ਨੇ ਉਹ ਅਵਾਰਡ ਦਿੱਤਾ ਅਤੇ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਵਿੱਚ ਉਹਨਾਂ ਦੇ ਸਪੀਕਰ ਆ, ਉਹਨਾਂ ਨੇ ਉਹਨੂੰ ਅਵਾਰਡ ਦਿੱਤਾ ਕਿ ਉਹ ਇੱਕ ਅੱਛਾ ਬੋਲਦੇ ਨੇ। ਭਾਵੇਂ ਕਿ ਇਹ ਗੱਲ ਮੰਨ ਕੇ ਚੱਲਣੀ ਚਾਹੀਦੀ ਆ, ਜਿਹੜਾ ਸੱਤਾ 'ਤੇ ਬੈਠਾ ਵਿਅਕਤੀ ਆ, ਜੇ ਉਹ ਆਪਣੇ ਵਿਰੋਧ ਨੂੰ ਆਪਣੀ ਮੁਖਾਲਫਤ ਸਮਝੇ ਤਾਂ ਮੈਨੂੰ ਲੱਗਦਾ ਕਿ ਉਹ ਬਾਹਲਾ ਸਿਆਣਾ ਨਹੀਂ ਹੋ ਸਕਦਾ। ਜਿਹੜਾ ਸੱਤਾ 'ਤੇ ਬੈਠਾ ਵਿਅਕਤੀ ਆ, ਪਾਵਰ ਦੇ ਵਿੱਚ ਹੈ, ਜੇ ਉਹ ਆਪਣੇ ਵਿਰੋਧੀਆਂ ਤੋਂ ਆਪਣੀ ਕੋਈ ਗਲਤੀ ਨੂੰ ਸਮਝਣ ਦੀ ਕੋਸ਼ਿਸ਼ ਕਰੇਗਾ ਤਾਂ ਉਹ ਅੱਗੇ ਤਰੱਕੀ ਕਰੇਗਾ, ਉਹਨੂੰ ਮਾਣ ਸਨਮਾਨ ਵੀ ਮਿਲੇਗਾ। ਸੋ ਇਸ ਮੌਕੇ ਦੇ ਉੱਤੇ ਬੀਬਾ ਹਰਸਿਮਰਤ ਨੇ Punjab ਦੇ ਲਈ ਜੋ ਪਿਛਲੇ ਸਮੇਂ 'ਚ ਮੋਦੀ ਸਾਹਿਬ ਨੇ ਏਮਜ਼ ਦੀ ਗੱਲ ਕੀਤੀ, ਉਦਘਾਟਨ ਇੱਥੇ ਕੀਤਾ ਅਤੇ ਹੋਰ ਜਿਹੜੇ ਵੀ Punjab ਦੇ ਲਈ ਕੰਮ ਕੀਤੇ ਆ, ਉਹਨਾਂ ਦੀ ਬੜੀ ਵਧੀਆ ਸ਼ਲਾਘਾ ਕੀਤੀ ਹੈ। ਅਤੇ ਉੱਥੇ ਉਹਨਾਂ ਨੇ Punjab ਦੇ ਹਾਲਾਤਾਂ ਨੂੰ ਦੱਸਣ ਦੀ ਜਦੋਂ ਕੋਸ਼ਿਸ਼ ਕੀਤੀ ਅਤੇ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਦੇਸ਼ ਦੇ ਜੋ ਹਾਲਾਤ ਨੇ ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦੇ ਹਾਂ ਕਿ ਕਿਸਾਨ ਜਿਹਦੀ ਜਿਹੜੀ ਤੁਸੀਂ ਆਏ ਸੀ, ਜਿਹਦਾ ਆਮਦਨ ਸੀ ਤੁਸੀਂ ਦੁੱਗਣਾ ਕਰਨ ਦੀ ਗੱਲ ਕੀਤੀ ਸੀ, ਉਹ ਦੁੱਗਣਾ ਨਹੀਂ ਹੋ ਰਹੀ ਅਤੇ ਉਹ ਅੱਜ ਵਿਚਾਰਾ ਸੜਕਾਂ 'ਤੇ ਰੁਲ ਰਿਹਾ। ਤੁਸੀਂ ਉਹਦੇ ਨਾਲ ਇੱਕ ਵਾਅਦੇ ਕੀਤੇ ਸੀ, ਵਾਅਦੇ ਵਫਾ ਨਹੀਂ ਕੀਤੇ ਅਤੇ ਉਹਨਾਂ ਦੇ ਕਰਕੇ 700 ਕਿਸਾਨ ਪਹਿਲਾਂ ਵੀ ਮਾਰਿਆ ਗਿਆ ਅਤੇ ਹੁਣ ਫੇਰ ਵਿਚਾਰੇ ਬਾਰਡਰਾਂ 'ਤੇ ਬੈਠੇ ਨੇ। ਕਿਉਂਕਿ ਇਹ ਜਿਹੜਾ Punjab ਹੈ ਖੇਤੀ ਪ੍ਰਧਾਨ ਸੂਬਾ ਅਤੇ ਜਿਹੜੇ ਸਿਆਸਤ ਕਰ ਰਹੇ ਲੋਕ ਆ, ਉਹ ਜੇ ਕਿਸਾਨ ਦੀ ਗੱਲ ਨਹੀਂ ਕਰਨਗੇ, ਮਜ਼ਦੂਰ ਦੀ ਗੱਲ ਨਹੀਂ ਕਰਨਗੇ, ਮੈਨੂੰ ਲੱਗਦਾ ਇਹ ਇੱਕ ਵੱਡਾ ਆਪਣੇ ਸੂਬੇ ਦੇ ਨਾਲ ਅਤੇ ਲੋਕਾਂ ਨਾਲ ਧੋਖਾ ਹੋਏਗਾ। ਸੋ ਬੀਬਾ ਹਰਸਿਮਰਤ ਨੇ ਆਪਣਾ ਫਰਜ਼ ਅਦਾ ਕੀਤਾ, ਪਰ ਉਸ ਸਮੇਂ ਦੇ ਵਿੱਚ ਅਸੀਂ ਦੇਖਿਆ ਕਿ ਬਹੁਤ ਇੱਕ ਵੱਡੇ ਪੱਧਰ 'ਤੇ ਹੁੱਲੜਬਾਜ਼ੀ ਕੀਤੀ ਗਈ। ਇਸ ਜਿਹੜੀ ਚੰਗੀ ਗੱਲ ਸੀ, ਇੱਕ ਚੰਗਾ ਜਿਹੜਾ ਮਸ਼ਵਰਾ ਦਿੱਤਾ ਗਿਆ, ਉਸ ਦੇ ਖਿਲਾਫ ਹੂਟਿੰਗ ਕੀਤੀ ਗਈ। ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲੋਕ ਸੀ, ਉਹਨਾਂ ਨੇ ਇਸ ਨੂੰ ਚੰਗਾ ਸਮਝਿਆ, ਨਹੀਂ ਸਮਝਿਆ, ਕਿਸੇ ਦੇ ਹੁਕਮਾਂ ਨਾਲ ਕੀਤਾ ਜਾਂ ਖੁਸ਼ਾਮਦੀਦ ਦੇ ਵਿੱਚ ਇੰਨੇ ਕੁ ਰੁੱਝ ਗਏ ਕਿ ਉਹਨਾਂ ਨੇ ਆਪਣੀ ਹੀ ਇੱਕ Punjab ਦੀ ਧੀ ਨੂੰ ਜਿਹੜਾ ਕਿ ਹੂਟਿੰਗ ਕਰਨ ਦੀ ਕੋਸ਼ਿਸ਼ ਕੀਤੀ। ਭਾਵੇਂ ਕਿ ਉੱਥੇ ਜਿੰਨਾ ਮਾਹੌਲ ਸੀ, ਉਹ ਮਾਹੌਲ ਉਸ ਗੱਲ ਦੇ ਵਿੱਚ, ਉਸ ਸਮੇਂ ਵਿੱਚ ਬੀਬਾ ਹਰਸਿਮਰਤ ਦੇ ਹੱਕ ਵਿੱਚ ਭੁਗਤਿਆ, ਪਰ ਮਾੜੀ ਗੱਲ ਹੋਈ। ਮੈਨੂੰ ਇਹ ਲੱਗਦਾ ਕਿ ਸੁਨੀਲ ਜਾਖੜ ਬੜੇ ਇੱਕ ਅਦਬ ਜ਼ਿਹਨੀਅਤ ਦੇ ਬੰਦੇ ਨੇ, ਮੈਂ ਬਹੁਤ ਵਾਰ ਸੁਣਦਾ ਉਹਨਾਂ ਨੂੰ, ਉਹ ਸਮੇਂ ਹਾਜ਼ਰ ਸੀ। ਉਸ ਸਮੇਂ ਦੇ ਉੱਤੇ ਸਾਡੇ ਜਿਹੜੇ ਸਤਿਕਾਰਯੋਗ ਸੋਮ ਪ੍ਰਕਾਸ਼ ਮੰਤਰੀ ਨੇ, ਜਿਹੜੇ ਕਿ ਅੱਜ ਵੀ ਜੇ ਇਹ ਗੱਲ ਕਹਿ ਲਈਏ ਤੇ ਮੈਂ ਉਹਨਾਂ ਦੇ ਮੂੰਹੋਂ ਵੀ ਬਹੁਤ ਵਾਰ ਸੁਣਿਆ ਕਿ ਜੇ ਅਕਾਲੀ ਦਲ ਦੀ ਵੋਟ ਮੈਨੂੰ ਮਿਲੀ ਤੇ ਮੈਂ MP ਬਣਿਆ ਤੇ ਮੈਂ ਮੰਤਰੀ ਬਣਿਆ। ਸਾਡੇ ਹਰਦੀਪ ਪੁਰੀ ਸਾਹਿਬ ਭਾਵੇਂ ਕਿ Punjab ਨਾਲ ਬਾਹਲਾ ਵਾਹ ਨਹੀਂ ਰੱਖਦੇ, ਪਰ ਉਹਨਾਂ ਨੂੰ ਇੱਕ ਜਿਹੜੀ ਬੜੀ ਲਿਆਕਤ ਭਰਪੂਰ ਇੱਕ ਜਿਹੜੀ ਕਹਿ ਦਿੰਦੇ ਆ Punjab ਦੀ ਧੀ ਆ, ਉਹਦੇ ਬਾਰੇ ਬੋਲਣ ਦੀ ਐਡੀ ਵੱਡੀ ਲੋੜ ਨਹੀਂ ਸੀ। ਸੋ ਇਸ ਗੱਲ ਨਾਲ ਮਨ ਨੂੰ ਬੜੀ ਠੇਸ ਪਹੁੰਚੀ ਆ, ਚੰਗਾ ਨਹੀਂ ਲੱਗਿਆ। ਸਿਆਸਤ ਦੇ ਵਿੱਚ ਵਿਰੋਧ ਦੀ ਗੱਲ ਸੁਣਨੀ ਜਿਹੜੀ ਆ, ਉਹ ਬੜੀ ਵੱਡੀ ਇੱਕ ਮਹੱਤਤਾ ਵੀ ਰੱਖਦੀ ਆ ਤੇ ਮਹਾਨਤਾ ਵੀ ਰੱਖਦੀ ਆ, ਤੁਹਾਡੀ ਕਦਰ ਵੀ ਵਧਾਉਂਦੀ ਆ। Punjab ਦੀ ਜੇ ਕੋਈ ਗੱਲ ਕਰੇਗਾ ਤੇ ਤੁਹਾਨੂੰ ਉਹ ਜੇ ਚੰਗਾ ਨਹੀਂ ਲੱਗੇਗਾ ਤੇ ਇਹ ਰੁਝਾਨ ਜਿਹੜਾ ਵਾ ਦੇਸ਼ ਵਾਸਤੇ ਅੱਛਾ ਨਹੀਂ ਹੈ, ਕਿਉਂਕਿ Punjab ਦਾ ਬਹੁਤ ਵੱਡਾ ਰੋਲ ਹੈ, Punjab ਦੇ ਲੋਕਾਂ ਦਾ, ਕਿਸਾਨੀ ਦਾ ਇਹ ਬਹੁਤ ਵੱਡਾ ਰੋਲ ਹੈ। ਜੋ ਵਤੀਰਾ ਕਿਸਾਨ ਨਾਲ ਅੱਜ ਦਿਖਾਈ ਦੇ ਰਿਹਾ, ਸੋ ਇਹ ਵਤੀਰਾ ਜਿਹੜਾ ਆਉਣ ਵਾਲੇ ਸਮੇਂ ਲਈ ਦੇਸ਼ 'ਤੇ ਬੈਠੀ ਜਿਹੜੀ ਭਾਜਪਾ ਵਾ, ਸੱਤਾ 'ਤੇ ਬੈਠੀ ਆ, ਉਹਦੇ ਵਾਸਤੇ ਵੱਡੀ ਮੁਸ਼ਕਿਲ ਖੜ੍ਹੀ ਕਰ ਸਕਦਾ, ਕਿਉਂਕਿ ਇਹ ਜਿਹੜਾ ਸੂਬਾ ਵਾ, ਇਹ ਸਾਡਾ ਬਾਰਡਰ ਸੂਬਾ ਵਾ। ਸੋ ਇਹ ਜਿਹੜਾ ਕੁਛ ਵਾਪਰਿਆ ਬਠਿੰਡਾ ਦੇ ਅੰਦਰ, ਉਹ ਇੱਕ ਭਾਈਚਾਰਕ ਤੌਰ ਦੇ ਉੱਤੇ ਜੋ ਹਾਲਾਤ ਨੇ ਸਾਡੇ Punjab ਦੀ ਵਿਰਾਸਤ ਆ, ਉਹ ਇੱਕ ਚੰਗੀ ਤਸਵੀਰ ਨਹੀਂ ਸੀ। ਇਸ ਨੂੰ ਬੜੀ ਸ਼ਿੱਦਤ ਨਾਲ ਸਮਝਣ ਦੀ ਲੋੜ ਹੈ।